ਤਨ ਆਸਰੀ ਮਹੱਲਾ ਪਹਿਲਾ ਘਰ ਦੂਜਾ ਸਟਪਦੀਆਂ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਪਰਪੂਰੇ ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ ਗੁਰ ਸਾਗਰ ਰਤਨੀ ਪਰਪੂਰੇ ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ ਹਰ ਅਰਸ ਚੋਗ ਚੁਗ ਹੈ ਪ੍ਰਵ ਭਾਵੈ ਸਰਵਰ ਮੇ ਹੰਸ ਪ੍ਰਾਣ ਪਤ ਪਾਵੈ ਕਿਆ ਬਗ ਬਪੂੜਾ ਛਪੜੀ ਨਾਏ ਕੀਚੜ ਡੂਬੇ ਮੈਲ ਨ ਜਾਏ ਰਹਾ ਰਖ ਰਖ ਚਰਨ ਤਰੇ ਵਿਚਾਰੀ ਦੁਬਦਾ ਛੋੜ ਭੈ ਨਿਰੰਕਾਰੀ ਮੌਕਤ ਤ ਪਦਾਰਥ ਹਰ ਰਸ ਚਖੇ ਆਵਣ ਜਾਣ ਰਹੇ ਗੁਰ ਰਾਖੇ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਭਗਤ ਕਰ ਸਹਜ ਸਮਾਏ ਸਰਵਰ ਮੈਂ ਹੰਸ ਹੰਸ ਮੈਂ ਸਾਗਰ ਅਕਥ ਕਥਾ ਗੁਰ ਬਚਨੀ ਆਦਰ ਸੋਨ ਮੰਡਲ ਇਕ ਜੋਗੀ ਵੈਸੇ ਨਾਰਨ ਪੁਰਖ ਕਹੋ ਕਉ ਕੈਸੇ ਪਵਨ ਜੋਤ ਰਹੇ ਲਿਵ ਲਾਈ ਸੁਰਨਰਨਾਥ ਸੱਚੇ ਸਰਣਾਈ ਆਨੰਦ ਮੂਲ ਅਨਾਥ ਅਧਾਰੇ ਗੁਰਮਖ ਭਗਤ ਸਹਿਜ ਵਿਚਾਰੀ ਭਗਤ ਬੱਛਲ ਪੈ ਕਾਟਣ ਹਾਰੇ ਹਮੇ ਮਾਰ ਮਿਲੇ ਭਗਤਾਰੇ ਅਨਕ ਜਤਨ ਕਰ ਕਾਲ ਸੰਤਾਏ ਮਰਣ ਲਖਾਇ ਮੰਡਲ ਮਹ ਆਏ ਜਨਮ ਪਦਾਰਥ ਦੁਬਦਾ ਖੋਵੇ ਆਪਨ ਚੀਨਸ ਭ੍ਰਮ ਭ੍ਰਮ ਰੋਵੇ ਕਹ ਤੋ ਪੜ ਤੋ ਸੁਣ ਤੋ ਏਕ ਈਰਜ ਧਰਮ ਧਰਨੀ ਤਰਟੇ ਏਕ ਜਤ ਸਤ ਸੰਜਮ ਹਿਰਦੇ ਸਮਾਏ ਚੌਥੇ ਪਦ ਕੋ ਜੇ ਮਨ ਪਤੀਆਏ ਸਾਚੇ ਨਿਰਮਲ ਮੈਲ ਨ ਲੱਗੇ ਗੁਰ ਕੇ ਸ਼ਬਦ ਪਰਮ ਭਉ ਭਗ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੇ ਸਾਚ ਸਰੂਪ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੇ ਸਾਚ ਸਰੂਪ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ